ਜੋ ਵਿੱਦਿਆ ਦੇ ਮੰਦਿਰ ਦੇ ਉੱਪਰ ਆਪਾਂ ਇੱਥੇ ਇਕੱਠੇ ਹੋਏ ਹਾਂ, ਬਹੁਤ ਵਧੀਆ ਬਿਲਡਿੰਗ ਬਣੀ ਹੈ, ਸ਼ਾਨਦਾਰ ਕਮਰੇ ਨੇ, ਸਾਰਾ ਇਨਫਰਾਸਟ੍ਰਕਚਰ ਬੜੇ ਵਧੀਆ ਹੈ। ਅਸੀਂ ਰਾਉਂਡ ਲਗਾ ਕੇ ਆਏ ਹਾਂ, ਬੱਚਿਆਂ ਦੇ ਵਿੱਚ ਬੜਾ ਕੌਨਫੀਡੈਂਸ ਹੈ। ਜਿੱਥੇ ਪੀਡਬਲਯੂਡੀ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਐਜੂਕੇਸ਼ਨ ਡਿਪਾਰਟਮੈਂਟ ਇਸ ਇੰਨੀ ਵਧੀਆ ਬਿਲਡਿੰਗ ਦੇ ਲਈ ਵਧਾਈ ਦਾ ਪਾਤਰ ਹੈ, ਉੱਥੇ ਹੀ ਮੈਂ ਮੇਰੀ ਇਹਨਾਂ ਬੱਚਿਆਂ ਨੂੰ, ਬੇਟੀਆਂ ਨੂੰ ਜ਼ਰੂਰ ਇੱਕ ਗੱਲ ਕਹਿਣਾ ਚਾਹੂੰਗਾ। ਸਾਰੇ ਕਮਰਿਆਂ ਦੇ ਵਿੱਚ ਗਏ, ਕਲਾਸਰੂਮਾਂ ਦੇ ਵਿੱਚ, ਸਾਰੇ ਬੱਚਿਆਂ ਨੇ ਕਿਹਾ ਕਿ ਜੀ ਅਸੀਂ ਬਹੁਤ ਖੁਸ਼ ਹਾਂ, ਤੁਸੀਂ ਇੰਨੀ ਵਧੀਆ ਬਿਲਡਿੰਗ ਦਿੱਤੀ। ਪਰ ਬੇਟਾ, ਮੈਂ ਤੁਹਾਡੇ ਤੋਂ ਹੁਣ ਅੱਜ ਇੱਕ ਚੀਜ਼ ਮੰਗਦਾ, ਤੁਸੀਂ ਮੇਰੀਆਂ ਬੇਟੀਆਂ ਹੋ ਸਾਰੀਆਂ, ਮੈਂ ਤੁਹਾਡੇ ਤੋਂ ਇੱਕ ਚੀਜ਼ ਮੰਗਦਾ ਕਿ ਆਹ ਬਿਲਡਿੰਗ ਦੇਣਾ ਸਰਕਾਰ ਦਾ ਸਾਡੀ ਡਿਊਟੀ ਸੀ, ਅਸੀਂ ਦੇਤਾ। ਇਨਫਰਾਸਟ੍ਰਕਚਰ, ਟੀਚਰਸ ਉਹ ਸਾਰੇ ਦੇਣ ਦੀ ਡਿਊਟੀ ਹੈ, ਉਹ ਸਾਰੇ ਹੋਣਗੇ। ਪਰ ਮੈਂ ਤੁਹਾਡੇ ਤੋਂ ਉਸ ਦਿਨ ਤੁਸੀਂ ਖੁਸ਼ ਹੋਗੇ ਬਿਲਡਿੰਗ ਦੇਖ ਕੇ, ਮੈਂ ਉਸ ਦਿਨ ਖੁਸ਼ ਹੋਊਂਗਾ ਜਿਸ ਦਿਨ ਇਸ ਬਿਲਡਿੰਗ ਤੋਂ, ਇਸ ਸਕੂਲ ਤੋਂ ਵੱਡੀ ਗਿਣਤੀ ਦੇ ਵਿੱਚ, ਮੈਂ ਤਾਂ ਕਹੂੰਗਾ ਹਰ ਬੱਚੀ ਇਸ ਮੁਕਾਮ ਤੱਕ ਪਹੁੰਚੇ, ਇੰਨੀ ਕਾਮਯਾਬੀ ਹਾਸਲ ਕਰੇ ਆਪੋ ਆਪਣੇ ਫੀਲਡ ਦੇ ਵਿੱਚ, ਚਾਹੇ ਕੋਈ ਡਾਕਟਰ ਬਣਨਾ ਚਾਹੁੰਦੀ ਹੈ, ਕੋਈ ਕੋਈ ਇੰਜੀਨੀਅਰ ਬਣਨਾ ਚਾਹੁੰਦੀ ਹੈ, ਕੋਈ ਆਈਏਐਸ ਆਈਪੀਐਸ ਬਣਨਾ ਚਾਹੁੰਦੀ ਹੈ, ਕੋਈ ਲੀਡਰ ਬਣਨਾ ਚਾਹੁੰਦੀ ਹੈ, ਕੋਈ ਬਿਜ਼ਨਸ ਵੂਮਨ ਬਣਨਾ ਚਾਹੁੰਦੀ ਹੈ। ਇੰਨੀ ਕੁ ਕਾਮਯਾਬੀ ਤੁਸੀਂ ਹਾਸਲ ਕਰੋ ਕਿ ਤੁਸੀਂ ਇਕੱਲੇ ਆਪ ਦਾ ਜਾਂ ਆਪਦੇ ਮਾਪਿਆਂ ਦਾ ਜਾਂ ਲੌਂਗੋਵਾਲ ਦਾ ਨਹੀਂ ਜਾਂ ਇਕੱਲੇ ਪੰਜਾਬ ਦਾ ਨਹੀਂ, ਪੂਰੇ ਦੁਨੀਆ ਦੇ ਵਿੱਚ ਤੁਸੀਂ ਪੰਜਾਬ ਦਾ ਨਾਮ ਹੈ ਜਿਹੜਾ ਉਹ ਰੌਸ਼ਨ ਕਰੋ।